ਕਈ ਲੋਕ ਹਵਸ 'ਚ ਇੰਨੇ ਅੰਨ੍ਹੇ ਹੋ ਜਾਂਦੇ ਹੈਗੇ, ਉਹ ਇਹ ਗੱਲ ਭੁੱਲ ਜਾਂਦੇ ਹੈਗੇ ਵੀ ਇਹ ਮੇਰਾ ਰਿਸ਼ਤੇਦਾਰੀ 'ਚ ਕੁਝ ਲੱਗਦਾ ਗਾ ਜਾਂ ਕੁਝ ਲੱਗਦੀ ਹੈਗੀ। ਉਹਨਾਂ ਦੀ ਜਿਸਮ ਦੀ ਜਿਹੜੀ ਹਵਸ ਹੈ ਇੰਨੀ ਵੱਧ ਜਾਂਦੀ ਹੈਗੀ। ਜਿਹੜੀ ਮੈਂ ਤੁਹਾਨੂੰ ਅੱਜ ਦੀ ਕਹਾਣੀ ਸੁਣਾਉਣ ਜਾ ਰਿਹਾ ਹਾਂ, ਇਸ ਕਹਾਣੀ ਵਿੱਚ ਵੀ ਕਿਵੇਂ ਮਤਲਬ ਵੀ ਰਿਸ਼ਤੇਦਾਰ ਆਪਸ 'ਚ ਇੰਨੇ ਅੰਨ੍ਹੇ ਹੋ ਜਾਂਦੇ ਹੈਗੇ, ਉਹ ਭੁੱਲ ਜਾਂਦੇ ਵੀ ਇਹ ਮੇਰਾ ਸਕਾ ਕੁਛ ਲੱਗਦਾ ਗਾ। ਬਾਹਲੀਆਂ ਗੱਲਾਂ ਨਹੀਂ ਕਰਦੇ, ਕਹਾਣੀ ਕਰਦੇ ਹੈਗੇ ਸ਼ੁਰੂ। ਇਹ ਕਹਾਣੀ ਸੁਣ ਕੇ ਵੀ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੇ ਇਹ ਕਹਾਣੀ ਹੈ ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਦੀ। ਬੁਲੰਦ ਸ਼ਹਿਰ ਵਿੱਚ ਇੱਕ ਮਤਲਬ ਵੀ ਨਗਰ ਪੈਂਦਾ ਹੈਗਾ ਬੀਬੀ ਨਗਰ। ਉਸ ਬੀਬੀ ਨਗਰ ਦੇ ਅਧੀਨ ਪੈਂਦਾ ਪਿੰਡ ਭਰਤਪੁਰ। ਭਰਤਪੁਰ 'ਚ ਇੱਕ ਬੰਦਾ ਰਹਿੰਦਾ ਜਿਹਦਾ ਨਾਮ ਹੁੰਦਾ ਹੈਗਾ ਓਮਪਾਲ। ਓਮਪਾਲ ਦੀ ਇੱਕ ਘਰ ਵਾਲੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈਗਾ ਪ੍ਰੀਤੀ। ਪ੍ਰੀਤੀ ਤੇ ਓਮਪਾਲ ਵਧੀਆ ਦੋਵੇਂ ਰਹਿ ਰਹੇ ਸੀਗੇ, ਖੁਸ਼ ਸੀਗੇ ਦੋਵੇਂ। ਪਰ ਓਮਪਾਲ ਨੂੰ ਇਹ ਨਹੀਂ ਪਤਾ ਸੀਗਾ ਵੀ ਉਹਦੀ ਜ਼ਿੰਦਗੀ 'ਚ ਇੱਕ ਕਾਲਾ ਦਿਨ ਆਉਣ ਵਾਲਾ ਗਾ। ਉਹ ਕਾਲਾ ਦਿਨ ਸੀਗਾ ਅੱਠ ਦਸੰਬਰ ਦੋ ਹਜ਼ਾਰ ਪੱਚੀ ਦਾ। ਜਦੋਂ ਸੁਬਾਹ ਹੁੰਦੀ ਹੈਗੀ, ਪ੍ਰੀਤੀ ਆਪਦੇ ਘਰੋਂ ਬਾਹਰ ਨਿਕਲਦੀ ਹੈਗੀ, ਉੱਚੀ ਉੱਚੀ ਰੋਂਦੀ ਕੁਰਲਾਉਂਦੀ ਵੀ ਕੋਈ ਬਚਾਓ ਮੇਰੇ ਘਰ ਵਾਲੇ ਓਮਪਾਲ ਨੂੰ, ਪਤਾ ਨਹੀਂ ਉਹਨੂੰ ਕੀ ਹੋ ਗਿਆ, ਕੀ ਹੋ ਗਿਆ। ਉਸ ਤੋਂ ਬਾਅਦ ਪ੍ਰੀਤੀ ਜਿਹੜਾ ਓਮਪਾਲ ਦਾ ਵੱਡਾ ਭਰਾ ਹੈਗਾ ਉਹਦੇ ਘਰੇ ਜਾਂਦੀ ਹੈਗੀ, ਮਤਲਬ ਆਪਦੇ ਜੇਠ ਦੇ ਦਰਵਾਜ਼ਾ ਖੜਕਾਉਂਦੀ ਹੈਗੀ ਤੇ ਆਪਦੇ ਜੇਠ ਨੂੰ ਨਾਲ ਲੈ ਕੇ ਆਉਂਦੀ ਹੈਗੀ ਆਪਦੇ ਘਰੇ। ਤੇ ਉਹ ਗੱਲ ਕਹਿੰਦੀ ਵੀ ਤੁਸੀਂ ਦੇਖਿਓ, ਪਤਾ ਨਹੀਂ ਤੁਹਾਡੇ ਭਰਾ ਨੂੰ ਕੀ ਹੋ ਗਿਆ। ਤੇ ਜਦੋਂ ਉਹਦਾ ਜੇਠ ਖੋਲ੍ਹਦਾ ਗਾ ਦਰਵਾਜ਼ਾ, ਉਹ ਦੇਖਦਾ ਗਾ ਸਾਹਮਣੇ ਉਹਦਾ ਭਰਾ ਓਮਪਾਲ ਅੱਧਾ ਮੰਜੇ ਦੇ ਉੱਪਰ ਲਮਕ ਰਿਹਾ ਸੀ, ਅੱਧਾ ਨੀਚੇ ਲਮਕ ਰਿਹਾ ਸੀ। ਤੇ ਜਦੋਂ ਉਹਦੇ ਕੋਲ ਜਾ ਕੇ ਚੈੱਕ ਕੀਤੀ ਜਾਂਦੀ, ਉਹਦੀ ਨਬਜ਼ ਦੇਖੀ ਜਾਂਦੀ, ਉਹਦੇ ਸਾਹ ਦੇਖੇ ਜਾਂਦੇ ਹੈਗੇ, ਤਾਂ ਓਮਪਾਲ ਦੇ ਵੱਡੇ ਭਰਾ ਨੂੰ ਪਤਾ ਲੱਗਦਾ ਵੀ ਜਿਹੜਾ ਓਮਪਾਲ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਤੋਂ ਬਾਅਦ ਉਹਦਾ ਵੀ ਦਿਲ ਟੁੱਟ ਜਾਂਦਾ ਵਿਚਾਰੇ ਦੇ, ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ ਵੀ ਰਾਤੋਂ ਰਾਤ ਉਹਨੂੰ ਕੀ ਹੋ ਗਿਆ ਓਮਪਾਲ ਨੂੰ। ਓਮਪਾਲ ਨੂੰ ਉਸ ਤੋਂ ਬਾਅਦ ਹਸਪਤਾਲ ਵੀ ਲੈ ਕੇ ਜਾਇਆ ਜਾਂਦਾ ਹੈਗਾ। ਹਸਪਤਾਲ ਵਾਲੇ ਡਾਕਟਰ ਪਹਿਲਾਂ ਹੀ ਜਵਾਬ ਦੇ ਦਿੰਦੇ ਆ ਵੀ ਹੁਣ ਇਹ ਦੁਨੀਆ ਵਿੱਚ ਨਹੀਂ ਰਿਹਾ, ਵੀ ਇਹਦੀ ਮੌਤ ਹੋ ਚੁੱਕੀ ਹੈਗੀ। ਉਸ ਤੋਂ ਬਾਅਦ ਉਹਨੂੰ ਪਿੰਡ ਲਿਆਂਦਾ ਜਾਂਦਾ ਹੈਗਾ ਦੁਬਾਰੇ ਭਰਤਪੁਰ 'ਚ, ਤੇ ਰਿਸ਼ਤੇਦਾਰ ਬੁਲਾਏ ਜਾਂਦੇ ਹੈਗੇ। ਰਿਸ਼ਤੇਦਾਰ ਬੁਲਾਉਣ ਤੋਂ ਬਾਅਦ ਉਹਦਾ ਸੰਸਕਾਰ ਕਰ ਦਿੱਤਾ ਜਾਂਦਾ ਹੈਗਾ। ਹੁਣ ਸੰਸਕਾਰ ਵੀ ਹੋ ਜਾਂਦਾ ਹੈਗਾ, ਸਾਰਾ ਕੁਝ ਹੋ ਜਾਂਦਾ ਹੈਗਾ, ਪਰ ਹੁਣ ਉਸ ਦਿਨ ਓਮਪਾਲ ਤੇ ਪ੍ਰੀਤੀ ਤੋਂ ਇਲਾਵਾ ਉਸ ਘਰੇ ਇੱਕ ਜਣਾ ਹੋਰ ਸੀਗਾ। ਉਹ ਸੀਗਾ ਓਮਪਾਲ ਦੀ ਜਿਹੜੀ ਮਤਲਬ ਵੀ ਵੱਡਾ ਭਰਾ ਹੈਗਾ ਓਮਪਾਲ ਦਾ, ਉਹਦੀ ਕੁੜੀ, ਜਿਹਦਾ ਉ- ਉਮਰ ਸੀਗੀ ਸਿਰਫ ਬਾਰਾਂ ਸਾਲ ਦੀ। ਉਹ ਜਦੋਂ ਓਮਪਾਲ ਦੀ ਮਤਲਬ ਸੰਸਕਾਰ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਉਹ ਗੁੰਮਸੁੰਮ ਰਹਿਣ ਲੱਗ ਜਾਂਦੀ ਹੈਗੀ, ਮਤਲਬ ਵੀ ਨਾ ਕੁਝ ਖਾਂਦੀ ਹੈ, ਨਾ ਕੁਝ ਪੀਂਦੀ ਹੈਗੀ। ਤੇ ਜਿਹੜਾ ਓਮਪਾਲ ਦਾ ਵੱਡਾ ਭਰਾ ਉਹਨੂੰ ਬਹੁਤ ਪੁੱਛਦਾ ਵੀ ਤੈਨੂੰ ਹੋਇਆ ਕੀ ਹੈਗਾ। ਫਿਰ ਉਹ ਇੱਕ ਕਹਾਣੀ ਦੱਸਦੀ ਹੈਗੀ। ਉਹ ਦੱਸਦੀ ਹੈਗੀ ਵੀ ਜਿਹੜਾ ਉਹਦਾ ਚਾਚਾ ਹੈਗਾ ਓਮਪਾਲ, ਉਹ ਕਿਵੇਂ ਮਰਿਆ ਹੈਗਾ। ਉਹ ਇਹ ਗੱਲ ਸੁਣ ਕੇ ਜਿਹੜੇ ਸਾਰੇ ਪਿੰਡ ਵਾਲਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈਗੀ, ਸਾਰਿਆਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ। ਉਹ ਕੁੜੀ ਦੱਸਦੀ ਹੈਗੀ ਜਿਹਦੀ ਉਮਰ ਸਿਰਫ ਬਾਰਾਂ ਸਾਲ ਦੀ ਸੀ, ਉਹ ਦੱਸਦੀ ਹੈਗੀ ਅੱਠ ਦਸੰਬਰ ਵਾਲੇ ਦਿਨ ਜਿਹੜਾ ਉਹਦਾ ਚਾਚਾ ਓਮਪਾਲ ਆ, ਉਹਦਾ ਕਤਲ ਉਹਦੀ ਚਾਚੀ ਪ੍ਰੀਤੀ ਨੇ ਹੀ ਕੀਤਾ ਗਾ। ਪ੍ਰੀਤੀ ਨੇ ਉਹਦੀ ਅੱਖਾਂ ਸਾਹਮਣੇ ਚੁੰਨੀ ਨਾਲ ਮਤਲਬ ਵੀ ਉਹਦਾ ਗਲਾ ਘੁੱਟਿਆ। ਪਰ ਉਹਦੇ ਨਾਲ ਪ੍ਰੀਤੀ ਦੇ ਇੱਕ ਜਣਾ ਹੋਰ ਸੀਗਾ, ਜਿਹੜਾ ਸੀਗਾ ਪ੍ਰੀਤੀ ਦਾ ਸਗਾ ਭਤੀਜਾ, ਜਿਹਦਾ ਨਾਮ ਸੀਗਾ ਅਭੇ।
ਅਵੇ ਹੁੰਦਾ ਗਾ ਉਹਦੇ ਨਾਲ, ਉਹ ਅਵੇ ਜਿਹੜਾ ਮਤਲਬ ਵੀ ਚੁੰਨੀ ਨੂੰ ਘੁੱਟਦਾ ਗਾ ਤੇ ਜਿਹੜੀ ਪ੍ਰੀਤੀ ਹੈਗੀ ਉਹਦੀਆਂ ਬਾਹਾਂ ਫੜਦੀ ਹੈਗੀ, ਉਹਦੀਆਂ ਲੱਤਾਂ ਫੜਦੀ ਹੈਗੀ ਘੁੱਟ ਕੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਇਸ ਦੁਨੀਆ ਵਿੱਚ ਨਹੀਂ ਰਿਹਾ, ਤੇ ਉਸ ਤੋਂ ਬਾਅਦ ਉਹ ਡਰਾਮਾ ਰਚਦੇ ਹੈਗੇ। ਹੁਣ ਇਹ ਕਹਾਣੀ ਦੱਸੀ ਸੀਗੀ ਉਸ ਨਿੱਕੀ ਜਿਹੀ ਬੱਚੀ ਨੇ, ਬਾਰਾਂ ਸਾਲ ਦੀ ਬੱਚੀ ਨੇ। ਪਰ ਹੁਣ ਬਾਰਾਂ ਸਾਲ ਦੀ ਬੱਚੀ ਤੇ ਯਕੀਨ ਕਰਨਾ ਔਖਾ ਸੀਗਾ, ਪੁਲਿਸ ਵੀ ਨਹੀਂ ਯਕੀਨ ਕਰਦੀ ਸੀਗੀ ਤੇ ਜਿਹੜੇ ਉਹਦੇ ਪਿੰਡ ਦੇ ਲੋਕ ਸੀਗੇ ਨਾ ਉਹ ਯਕੀਨ ਕਰਦੇ ਸੀਗੇ। ਹੁਣ ਉਸ ਤੋਂ ਬਾਅਦ ਜਿਹੜਾ ਓਮਪਾਲ ਦਾ ਵੱਡਾ ਭਰਾ ਹੈਗਾ, ਉਹ ਪੁਲਿਸ ਨੂੰ ਫੋਨ ਕਰਦਾ ਗਾ ਤੇ ਉਹਨੂੰ ਸਾਰੀ ਗੱਲਬਾਤ ਦੱਸਦਾ ਗਾ। ਉਸ ਤੋਂ ਬਾਅਦ ਪੁਲਿਸ ਜਿਹੜੀ ਹਿਰਾਸਤ 'ਚ ਲੈਂਦੀ ਹੈਗੀ ਪ੍ਰੀਤੀ ਨੂੰ ਤੇ ਉਹਦੇ ਜਿਹੜਾ ਪ੍ਰੀਤੀ ਦਾ ਚਾ- ਭਤੀਜਾ ਸੀਗਾ ਅਵੇ, ਉਹਨੂੰ ਲੈਂਦੀ ਹੈਗੀ। ਦੋਨਾਂ ਨੂੰ ਹਿਰਾਸਤ 'ਚ ਲੈਣ ਤੋਂ ਬਾਅਦ ਉਹਨਾਂ ਦੋਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈਗੀ। ਹੁਣ ਪੁੱਛਗਿੱਛ 'ਚ ਪਹਿਲਾਂ ਤਾਂ ਨਾ ਨੁੱਕਰ ਕਰਦੇ ਹੈਗੇ, ਉਹ ਕਹਿੰਦੇ ਆ ਪੁਲਿਸ ਨੂੰ ਵੀ ਤੁਸੀਂ ਇੱਕ ਬਾਰਾਂ ਸਾਲ ਦੀ ਬੱਚੀ ਤੇ ਕਿਵੇਂ ਯਕੀਨ ਕਰ ਸਕਦੇ ਹੋ, ਵੀ ਜੇ ਜੇ ਤੁਹਾਡੇ ਕੋਲ ਕੋਈ ਸਬੂਤ ਹੈ ਜਾਂ ਦੱਸੋ। ਤੇ ਪਰ ਜਿਹੜੇ ਮਤਲਬ ਉਹ ਨਾ ਨੁੱਕਰ ਕਰਦੇ ਹੈਗੇ, ਪਰ ਪੁਲਿਸ ਜਦੋਂ ਆਪਦੀ ਸਖਤੀ ਨਾਲ ਪੁੱਛਦੀ ਹੈਗੀ, ਫਿਰ ਸਾਰਾ ਕੁਝ ਸੱਚ ਦੱਸ ਦਿੰਦੀ ਹੈਗੀ ਪ੍ਰੀਤੀ ਤੇ ਅਵੇ, ਪੁਲਿਸ ਤੋਂ ਡਰਦੀ। ਹੁਣ ਪ੍ਰੀਤੀ ਦੱਸਦੀ ਹੈਗੀ ਵੀ ਕਹਿੰਦੀ ਵੀ ਉਹਦੇ ਜਿਹੜਾ ਭਤੀਜਾ ਗਾ, ਉਹਦੇ ਨਾਮ ਸੀਗਾ ਅਵੇ, ਅਵੇ ਨਾਲ ਉਹਦੇ ਨਜਾਇਜ਼ ਸੰਬੰਧ ਸੀਗੇ ਪਿਛਲੇ ਦੋ ਸਾਲਾਂ ਤੋਂ। ਉਹ ਓਮਪਾਲ ਤੋਂ ਚੋਰੀ ਚੋਰੀ ਪ੍ਰੀਤੀ ਦੇ ਘਰੇ ਮਿਲਦੇ ਸੀਗੇ ਤੇ ਸਰੀਰਕ ਸੰਬੰਧ ਬਣਾਉਂਦੇ ਸੀਗੇ। ਹੁਣ ਜਿਹੜੀ ਪ੍ਰੀਤੀ ਇਹ ਗੱਲ ਕਹਿੰਦੀ ਵੀ ਮੇਰਾ ਅਵੇ ਬਿਨਾਂ ਸਰਦਾ ਨਹੀਂ ਸੀਗਾ, ਮੈਨੂੰ ਅਵੇ ਦੇ ਜਿਸਮ ਦੀ ਜਿਹੜੀ ਆਦਤ ਪੈ ਚੁੱਕੀ ਸੀਗੀ। ਹੁਣ ਉਸ ਤੋਂ ਬਾਅਦ ਕਹਿੰਦੀ ਵੀ ਇੱਕ ਦਿਨ ਓਮਪਾਲ ਨੂੰ ਪਤਾ ਲੱਗ ਗਿਆ ਵੀ ਅਸੀਂ ਜਿਹੜੇ ਸਾਡੇ ਰਿਸ਼ਤਾ ਗਾ, ਨਜਾਇਜ਼ ਸੰਬੰਧ ਬਣਾਉਣੇ ਸੀ। ਓਮਪਾਲ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀਗਾ ਤੇ ਓਮਪਾਲ ਨੇ ਕਾਫੀ ਵਿਰੋਧ ਕੀਤਾ ਤੇ ਉਹਨੇ ਪ੍ਰੀਤੀ ਨੂੰ ਮਤਲਬ ਝਿੜਕਿਆ, ਡਾਂਟਿਆ, ਕੁੱਟਮਾਰ ਵੀ ਕੀਤੀ ਪ੍ਰੀਤੀ ਨਾਲ। ਤੇ ਜਿਹੜਾ ਅਵੇ ਸੀਗਾ, ਉਹਦਾ ਭਤੀਜਾ ਸੀਗਾ ਸਕਾ, ਉਹ ਵੀ ਤਾਨੇ ਮਿਹਣੇ ਮਾਰੇ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਆਪਦੀ ਚਾਚੀ ਨਾਲ ਹੀ ਇਹ ਸਭ ਕੁਝ ਕਰ ਰਿਹਾ ਗਾ, ਤੇ ਉਹਨੂੰ ਕੁੱਟਮਾਰ ਕਰਕੇ ਉਹਨੂੰ ਘਰੋਂ ਭਜਾਤਾ ਸੀਗਾ। ਤੇ ਉਹਨੇ ਇੱਕ ਲਾਸਟ ਵਾਰਨਿੰਗ ਦੇ ਦਿੱਤੀ ਸੀ ਵੀ ਤੂੰ ਜੇ ਸਾਡੇ ਘਰੇ ਇਸ ਤੋਂ ਬਾਅਦ ਆਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਤੇ ਪ੍ਰੀਤੀ ਨੂੰ ਵੀ ਇਹ ਗੱਲ ਕਹੀ ਸੀਗੀ ਓਮਪਾਲ ਨੇ ਵੀ ਜੇ ਮੈਂ ਤੈਨੂੰ ਇਹਦੇ ਨਾਲ ਵੇਖ ਲਿਆ ਜਾਂ ਮੈਂ ਕਿਸੇ ਤੋਂ ਸੁਣ ਲਿਆ ਵੀ ਤੂੰ ਫਿਰ ਤੋਂ ਇਹਦੇ ਨਾਲ ਨਜਾਇਜ਼ ਸੰਬੰਧ ਬਣਾ ਰਹੀ ਹੈਗੀ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਹੁਣ ਉਸ ਤੋਂ ਬਾਅਦ ਜਿਹੜੀ ਪ੍ਰੀਤੀ ਹੈਗਾ, ਪ੍ਰੀਤੀ ਦੇ ਦਿਮਾਗ 'ਚ ਨਫ਼ਰਤ ਪੈਦਾ ਹੋ ਜਾਂਦੀ ਹੈਗੀ ਆਪਦੇ ਘਰ ਵਾਲੇ ਓਮਪਾਲ ਪ੍ਰਤੀ, ਤੇ ਜਿਹੜਾ ਉਹਦਾ ਮਤਲਬ ਵੀ ਅਵੇ ਮੁੰਡਾ ਸੀਗਾ, ਉਹਦੀ ਵੀ ਦਿਮਾਗ 'ਚ ਨਫ਼ਰਤ ਪੈਦਾ ਹੋ ਜਾਂਦੀ ਹੈਗੀ ਆਪਦੇ ਚਾਚੇ ਪ੍ਰਤੀ, ਕਿਉਂਕਿ ਉਹਨੇ ਉਹਨੂੰ ਝਿੜਕਿਆ ਸੀਗਾ, ਉਹਨੂੰ ਉਹਦੇ ਨਾਲ ਕੁੱਟਮਾਰ ਕੀਤੀ ਸੀਗੀ। ਹੁਣ ਦੋਵੇਂ ਦੇ ਦਿਮਾਗ 'ਚ ਨਫ਼ਰਤ ਪੈਦਾ ਹੋ ਜਾਂਦੀ ਹੈਗੀ ਓਮਪਾਲ ਪ੍ਰਤੀ, ਤੇ ਫਿਰ ਇਹ ਦੋਨੇ ਮਿਲ ਕੇ ਇੱਕ ਪਲਾਨ ਬਣਾਉਂਦੇ ਹੈਗੇ। ਉਹ ਬਣਾਉਂਦੇ ਹੈਗੇ ਵੀ ਜੇ ਆਪਣੇ ਰਾਹ ਦਾ ਰੋੜਾ ਬਣ ਰਿਹਾ ਹੈਗਾ ਓਮਪਾਲ, ਜੇ ਆਪਾਂ ਇਹਨੂੰ ਰਸਤੇ 'ਚੋਂ ਹਟਾ ਦਈਏ, ਉਸ ਤੋਂ ਬਾਅਦ ਆਪਾਂ ਨੂੰ ਰੋਕ ਟੋਕ ਕਰਨ ਵਾਲਾ ਕੋਈ ਬੰਦਾ ਨਹੀਂ ਰਹਿਣਾ ਗਾ। ਵੀ ਉਸ ਤੋਂ ਬਾਅਦ ਆਪਾਂ ਨਜਾਇਜ਼ ਰਿਸ਼ਤੇ ਵੀ ਬਣਾਵਾਂਗੇ, ਸੰਬੰਧ ਵੀ ਬਣਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਵਿਆਹ ਵੀ ਕਰਾ ਲਾਂਗੇ। ਹੁਣ ਉਸ ਤੋਂ ਬਾਅਦ ਪਲਾਨ ਬਣਾਉਂਦੇ ਹੈਗੇ ਅੱਠ ਦਸੰਬਰ ਦੋ ਹਜ਼ਾਰ ਪੱਚੀ ਦਾ। ਪਹਿਲਾਂ ਉਹ ਨਸ਼ੀਲੀ ਦਵਾਈ ਮੰਗਵਾਉਂਦੀ ਹੈਗੀ ਅਵੇ ਤੋਂ ਪ੍ਰੀਤੀ, ਨਸ਼ੀਲੀ ਦਵਾਈ ਉਹਦੇ ਖਾਣੇ 'ਚ ਮਿਲਾਉਂਦੀ ਹੈਗੀ। ਖਾਣੇ 'ਚ ਮਿਲਾਉਣ ਤੋਂ ਬਾਅਦ ਜਦੋਂ ਉਹ ਖਾਣਾ ਖਾ ਲੈਂਦਾ ਹੈਗਾ ਓਮਪਾਲ, ਉਸ ਤੋਂ ਬਾਅਦ ਉਹ ਕਾਫੀ ਗੂੜ੍ਹੀ ਨੀਂਦ 'ਚ ਚਲਾ ਜਾਂਦਾ ਹੈਗਾ।
ਤੇ ਪਰ ਉਹ ਪ੍ਰੀਤੀ ਇਹ ਗੱਲ ਭੁੱਲ ਗਈ ਸੀਗੀ ਵੀ ਉਸ ਦਿਨ ਉਹਨਾਂ ਦੇ ਘਰੇ ਇੱਕ ਜਣਾ ਹੋਰ ਹੈਗਾ, ਉਹ ਜਿਹੜੀ ਬਾਰਾਂ ਸਾਲ ਦੀ ਕੁੜੀ ਸੀਗੀ ਓਮਪਾਲ ਦੇ ਵੱਡੇ ਭਰਾ ਦੀ। ਤੇ ਉਸ ਤੋਂ ਬਾਅਦ ਉਹ ਜਦੋਂ ਮਤਲਬ ਸੌ ਜਾਂਦਾ ਗਾ ਓਮਪਾਲ, ਤੇ ਫੋਨ ਕਰਦੀ ਹੈਗੀ ਆ ਵੀ ਇਹਨੂੰ ਵੀ ਤੂੰ ਹੁਣ ਆ ਜਾ, ਇਹ ਸੌ ਗਿਆ। ਅਵੇ ਜਾਂਦਾ ਗਾ ਉਹਨਾਂ ਦੇ ਘਰੇ ਤੇ ਚੁੰਨੀ ਲੈਂਦਾ ਗਾ, ਚੁੰਨੀ ਨਾਲ ਜਿਹੜਾ ਉਹ ਆਪਦੇ ਚਾਚੇ ਦਾ ਗਲਾ ਘੋਟ ਦਿੰਦਾ ਗਾ। ਗਲਾ ਘੋਟਦਾ ਗਾ ਜਦੋਂ ਤੜਫਦਾ ਵਿਚਾਰਾ, ਤੇ ਪ੍ਰੀਤੀ ਜਿਹੜੇ ਉਹਦੇ ਪੈਰ ਬੰਨ੍ਹ ਲੈਂਦੀ ਹੈਗੀ, ਕੱਸ ਕੇ ਫੜ ਲੈਂਦੀ ਹੈਗੀ। ਹੁਣ ਇਹ ਇਹ ਸਾਰਾ ਕੁਝ ਜਿਹੜਾ ਦੇਖ ਰਹੀ ਸੀਗੀ ਇੱਕ ਬਾਰਾਂ ਸਾਲ ਦੀ ਬੱਚੀ, ਬਾਰਾਂ ਸਾਲ ਦੀ ਬੱਚੀ ਦੇ ਸਾਹਮਣੇ ਇਹ ਸਭ ਕੁਝ ਹੋ ਰਿਹਾ ਸੀਗਾ। ਉਹ ਵਿਚਾਰਾ ਉਹਦਾ ਚਾਚਾ ਜਿਹੜਾ ਤੜਫ ਰਿਹਾ ਸੀਗਾ, ਤੇ ਪਰ ਉਹ ਬਾਰਾਂ ਸਾਲ ਦੀ ਬੱਚੀ ਕਰ ਕੁਛ ਨਹੀਂ ਸਕਦੀ ਸੀਗੀ। ਤਾਂ ਕਰਕੇ ਉਹ ਜਦੋਂ ਸੰਸਕਾਰ ਹੁੰਦਾ, ਉਸ ਤੋਂ ਬਾਅਦ ਉਹ ਗੁੰਮਸੁੰਮ ਰਹਿਣ ਲੱਗ ਗਈ ਸੀਗੀ, ਕਿਉਂਕਿ ਬਾਰਾਂ ਸਾਲ ਦੀ ਉਮਰ ਕਿੰਨੀ ਕੁ ਹੁੰਦੀ ਹੈਗੀ। ਉਹ ਸਾਹਮਣੇ ਜਦੋਂ ਉਹਦੇ ਉਹ ਕੋਈ ਬੰਦਾ ਇਹਦਾ ਕਤਲ ਹੋ ਰਿਹਾ ਹੈਗਾ, ਉਹ ਸਭ ਬਾਰਾਂ ਸਾਲ ਦਾ ਬੱਚਾ ਦੇਖੇਗਾ ਤਾਂ ਉਹ ਗੁੰਮਸੁੰਮ ਹੋ ਹੀ ਜਾਊਗਾ। ਉਸ ਤੋਂ ਬਾਅਦ ਪੁਲਿਸ ਜੋ ਕਹਿੰਦੀ ਹੈ ਵੀ ਫਿਰ ਉਸ ਤੋਂ ਬਾਅਦ ਜਿਹੜੀ ਮੈਂ ਅਸੀਂ ਉਹਨੂੰ ਮਾਰ ਕੇ ਜਿਹੜਾ ਡਰਾਮਾ ਰਚਿਆ, ਜਿਹੜਾ ਮੈਂ ਤੁਹਾਨੂੰ ਸਟੋਰੀ ਸੁਣਾਉਣ ਤੋਂ ਪਹਿਲਾਂ ਦੱਸਿਆ ਸੀਗਾ ਵੀ ਕਿਵੇਂ ਸੁਬਾਹ ਹੁੰਦੀ ਹੈ, ਸੁਬਾਹ ਹੋਣ ਤੋਂ ਬਾਅਦ ਉਹ ਡਰਾਮਾ ਰਚਦੀ ਹੈਗੀ, ਰੋਂਦੀ ਹੈ, ਕੁਰਲਾਉਂਦੀ ਹੈਗੀ, ਉਹ ਤੁਹਾਨੂੰ ਮੈਂ ਸਟੋਰੀ ਸੁਣਾਉਣ ਤੋਂ ਪਹਿਲਾਂ ਦੱਸਦਾ ਸੀਗਾ ਸ਼ੁਰੂ ਹੋਣ ਤੋਂ। ਤੇ ਉਹ ਆਪਦਾ ਜਿਹੜੇ ਦੋਵੇਂ ਕਾਤਲ ਹੈਗੇ, ਆਪਦਾ ਜਿਹੜਾ ਗੁਨਾਹ ਕਬੂਲ ਕਰ ਲੈਂਦੇ ਹੈਗੇ, ਦੋਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈਗਾ ਤੇ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਂਦੀ ਹੈਗੀ। ਹੁਣ ਅੱਜ ਅੱਜ ਦੀ ਕਹਾਣੀ 'ਚ ਸਿੱਖਣ ਨੂੰ ਬਹੁਤ ਕੁਝ ਮਿਲਦਾ। ਸਿੱਖਣ ਨੂੰ ਇਹ ਮਿਲਦਾ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਹੈਗਾ ਸਟੋਰੀਆਂ 'ਚ ਵੀ ਨਜਾਇਜ਼ ਰਿਸ਼ਤਿਆਂ ਦਾ ਜਾਂ ਤਾਂ ਅੰਤ ਮੌਤ ਹੁੰਦੀ ਹੈਗੀ ਜਾਂ ਫਿਰ ਜੇਲ੍ਹ ਹੁੰਦੀ ਹੈਗੀ। ਅੱਜ ਦੀ ਕਹਾਣੀ ਵਿੱਚ ਪ੍ਰੀਤੀ ਨੂੰ ਮਤਲਬ ਜੇਲ੍ਹ ਹੋ ਗਈ, ਤੇ ਪਰ ਉਹਦਾ ਵਿਚਾਰੇ ਉਹਦਾ ਬੇਗੁਨਾਹ ਬੰਦੇ ਦਾ ਕੀ ਕਸੂਰ ਸੀਗਾ ਓਮਪਾਲ ਦਾ। ਓਮਪਾਲ ਬਹੁਤ ਪਿਆਰ ਕਰਦਾ ਸੀਗਾ ਆਪਦੀ ਘਰ ਵਾਲੀ ਪ੍ਰੀਤੀ ਨੂੰ, ਪਰ ਉਹ ਪਿਆਰ ਦੇ ਬਦਲੇ ਉਹਨੂੰ ਮਿਲਦਾ ਸੀਗਾ ਧੋਖਾ। ਉਹਦੀ ਪਿੱਠ ਪਿੱਛੇ ਆਪਦੇ ਮਤਲਬ ਸਕੇ ਚਾਚੇ ਦੇ ਮੁੰਡੇ ਨਾਲ ਸਰੀਰਕ ਸੰਬੰਧ ਬਣਾਉਂਦੀ ਸੀਗੀ ਪ੍ਰੀਤੀ। ਹੁਣ ਉਸ ਤੋਂ ਇਹ ਕਹਾਣੀ ਦਾ ਬਹੁਤ ਕਹਾਣੀਆਂ, ਇੱਕ ਇਹ ਨਹੀਂ ਬਹੁਤ ਕਹਾਣੀਆਂ ਇਹ ਜਿਹੀਆਂ ਹਰ ਰੋਜ਼ ਵਾਪਰਦੀਆਂ ਹੈਗੀਆਂ, ਤੇ ਮੈਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਮੈਂ ਇਹ ਕਹਾਣੀ ਦੇ ਰਾਹੀਂ ਕੋਈ ਸੰਦੇਸ਼ ਦੇ ਸਕਾਂ। ਤੇ ਅੱਜ ਦਾ ਜਿਹੜਾ ਸੰਦੇਸ਼ ਹੈਗਾ, ਅੱਜ ਦੀ ਜਿਹੜੀ ਸਿੱਖਿਆ ਹੈਗੀ ਹੈਗੀ, ਨਜਾਇਜ਼ ਰਿਸ਼ਤਿਆਂ ਤੋਂ ਦੂਰ ਰਹੋ, ਵੀ ਆਪਦਾ ਪਰਿਵਾਰ 'ਚ ਰਹੋ, ਆਪਦੇ ਪਰਿਵਾਰ ਨੂੰ ਵਾਲਿਆਂ ਨੂੰ ਪਿਆਰ ਕਰੋ। ਜੇ ਘਰ ਵਾਲਾ ਗਾ ਤੇ ਆਪਦੀ ਘਰ ਵਾਲੀ ਨੂੰ ਪਿਆਰ ਕਰੇ, ਜਿਹੜੀ ਘਰ ਵਾਲੀ ਹੈਗੀ ਉਹ ਆਪਦੇ ਘਰ ਵਾਲੇ ਨੂੰ ਪਿਆਰ ਕਰੇ। ਆਹ ਨਜਾਇਜ਼ ਰਿਸ਼ਤਿਆਂ ਦਾ ਅੰਤ ਜਿਹੜਾ ਹੁੰਦਾ ਮਾੜਾ ਹੀ ਹੁੰਦਾ ਗਾ। ਕੋਈ ਇੱਕ ਜਣਾ ਵੀ ਮੇਰੀ ਸਟੋਰੀ ਸੁਣ ਕੇ ਸੁਧਰ ਜੇ ਤੇ ਮੈਂ ਆਪਦੇ ਆਪ ਨੂੰ ਮਤਲਬ ਵੀ ਉਹ ਸਮਝੂਗਾ ਵੀ ਮੈਂ ਚੰਗਾ ਕੰਮ ਕੀਤਾ। ਮੈਂ ਤੁਹਾਡੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਦਾ ਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਆ ਕਰੋ। ਮਿਲਦੇ ਹਾਂ ਅਗਲੀ ਸਟੋਰੀ ਵਿੱਚ, ਤੇ ਧੰਨਵਾਦ।